ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਖੋਏ ਦੀ ਬਰਫੀ ਬਹੁਤ ਆਸਾਨ ਤਰੀਕੇ ਦੇ ਨਾਲ, ਜਿਹਨਾਂ ਤੋਂ ਬਰਫੀ ਨਹੀਂ ਜੰਮਦੀ ਹੈਗੀ ਜਾਂ ਖਰਾਬ ਹੋ ਜਾਂਦੀ ਹੈ ਜਾਂ ਜ਼ਿਆਦਾ ਹਾਰਡ ਬਣ ਜਾਂਦੀ ਹੈ ਜਾਂ ਫਿਰ ਕਈ ਵਾਰੀ ਹੁੰਦਾ ਹੈ ਕਿ ਜ਼ਿਆਦਾ ਢਿੱਲੀ ਰਹਿ ਜਾਂਦੀ ਆ। ਪਰਫੈਕਟ ਤਰੀਕੇ ਨਾਲ ਉਹ ਪਹਿਲੀ ਵਾਰੀ ਬਰਫੀ ਹੈ ਜਿਹੜੀ ਬਣਾ ਸਕਦੇ ਨੇ। ਕਿਸ ਤਰ੍ਹਾਂ ਬਣਾਉਣੀ ਆ ਤੇ ਕੀ ਕੀ ਚੀਜ਼ਾਂ ਇਹਦੇ ਵਿੱਚ ਲੱਗਣਗੀਆਂ, ਸਿਰਫ ਦੋ ਚੀਜ਼ਾਂ ਦੇ ਨਾਲ ਬਰਫੀ ਹੈ ਜਿਹੜੀ ਬਣ ਕੇ ਤਿਆਰ ਹੋ ਜੂਗੀ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸੁਪਰ ਸੌਫਟ ਬਣੀ ਆ, ਮੂੰਹ ਦੇ ਵਿੱਚ ਘੁਲ ਜੂਗੀ। ਤੇ ਉਹਦੇ ਲਈ ਸਭ ਤੋਂ ਪਹਿਲਾਂ ਆਪਾਂ 10 ਕਿਲੋ ਦੁੱਧ ਲਿਆ ਹੈ। ਤੁਸੀਂ ਆਪਣੀ ਲੋੜ ਦੇ ਅਨੁਸਾਰ ਦੁੱਧ ਆ ਜਿਹੜਾ ਲੈ ਲੈਣਾ ਹੈ। ਦੁੱਧ ਤੁਸੀਂ ਫੁੱਲ ਫੈਟ ਵਾਲਾ ਲੈਣਾ ਤਾਂ ਕਿ ਖੋਆ ਹੈ ਜਿਹੜਾ ਵਧੀਆ ਤੇ ਜਲਦੀ ਹੋ ਜਾਵੇ। ਤੁਸੀਂ ਚੁੱਲ੍ਹੇ ਤੇ ਜਾਂ ਗੈਸ ਤੇ ਜਾਂ ਫਿਰ ਭੱਠੀ ਤੇ ਬਣਾਉਣਾ ਚਾਹੁੰਦੇ ਹੋ, ਉਸ ਤਰੀਕੇ ਨਾਲ ਬਣਾ ਸਕਦੇ ਹੋ। ਜਦੋਂ ਦੁੱਧ ਥੋੜ੍ਹਾ ਜਿਹਾ ਪੱਕ ਗਿਆ, ਉਸ ਟਾਈਮ ਤੇ ਇਹਦੇ ਵਿੱਚ ਇਲਾਇਚੀਆਂ ਜਾਂ ਇਲਾਇਚੀ ਪਾਊਡਰ ਤੁਸੀਂ ਪਾ ਦੇਣਾ ਹੈ। ਪਹਿਲਾਂ ਗੈਸ ਦੀ ਫਲੇਮ ਆਪਾਂ ਥੋੜ੍ਹੀ ਜਿਹੀ ਵੱਧ ਰੱਖੀ, ਉਸ ਤੋਂ ਬਾਅਦ ਮੀਡੀਅਮ ਆ ਜਿਹੜੀ ਗੈਸ ਦੀ ਫਲੇਮ ਕਿਹਾ ਗਿਆ, ਚੁੱਲ੍ਹੇ ਦੀ ਅੱਗ ਆ ਜਿਹੜੀ ਉਹ ਮੀਡੀਅਮ ਕਰ ਲੈਣੀ ਹੈ, ਬਹੁਤੀ ਜ਼ਿਆਦਾ ਨਹੀਂ ਕਰਨੀ ਹੈਗੀ, ਫਿਰ ਖੋਆ ਹੈ ਜਿਹੜਾ ਦੁੱਧ ਆ ਉਹ ਥੱਲੇ ਲੱਗਦਾ ਰਹਿੰਦਾ ਹੈ। ਤੇ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ, ਤੁਸੀਂ ਕੜਾਹੀ ਆ ਜਿਹੜੀ ਉਹ ਬਿਲਕੁਲ ਭਾਰੀ ਤਲੇ ਵਾਲੀ ਲੈਣੀ ਆ। ਹੌਲੀ ਕੜਾਹੀ ਦੇ ਵਿੱਚ ਤੁਸੀਂ ਕਦੇ ਵੀ ਖੋਆ ਨਾ ਕੱਢੋ, ਖੋਆ ਹੈ ਜਿਹੜਾ ਥੱਲੇ ਲੱਗਦਾ ਰਹਿੰਦਾ ਹੈ, ਫਿਰ ਵਧੀਆ ਨਹੀਂ ਬਣ ਕੇ ਤਿਆਰ ਹੁੰਦਾ ਹੈਗਾ। ਭਾਰੀ ਤਲੇ ਵਾਲੀ ਕੜਾਹੀ 'ਚ ਖੋਆ ਜਿਹੜਾ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਤੇ ਨਾਲ ਨਾਲ ਤੁਸੀਂ ਖੁਰਚਣਾ ਹੈ ਜਿਹੜਾ ਵਿੱਚ ਹਿਲਾਉਂਦੇ ਜਾਣਾ ਹੈ ਤੇ ਸਾਈਡਾਂ ਤੋਂ ਵੀ ਖੁਰਚਦੇ ਜਾਣਾ ਹੈ ਤਾਂ ਕਿ ਖੋਆ ਬਿਲਕੁਲ ਵੀ ਥੱਲੇ ਨਾ ਲੱਗੇ। ਤੇ ਤੁਸੀਂ ਇਹਨੂੰ ਬਿਲਕੁਲ ਵੀ ਛੱਡਣਾ ਨਹੀਂ ਹੈਗਾ ਕਿ ਵਿੱਚ ਨੂੰ ਛੱਡਤਾ, ਫਿਰ ਇੰਨੇ ਟਾਈਮ 'ਚ ਇਹਨੇ ਜਿਹੜਾ ਕੜਾਹੀ ਦੇ ਥੱਲੇ ਲੱਗ ਜਾਣਾ, ਬਿਲਕੁਲ ਵੀ ਵਧੀਆ ਨਹੀਂ ਬਣ ਕੇ ਤਿਆਰ ਹੋਣਾ ਹੈਗਾ। ਇਸ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਤੁਸੀਂ ਪਕਾਉਂਦੇ ਰਹਿਣਾ ਇਹਨੂੰ। ਇਸ ਤਰੀਕੇ ਨਾਲ ਬਣਾਓਗੇ ਤਾਂ ਤੁਹਾਡੀ ਬਰਫੀ ਹੈ ਜਿਹੜੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ। ਤੁਸੀਂ ਇਹਦੇ ਤੋਂ ਭਾਵੇਂ ਖੋਆ ਬਣਾ ਲਓ, ਭਾਵੇਂ ਤੁਸੀਂ ਇਹਦੇ ਜਿਹੜੇ ਪੇੜੇ ਵੀ ਬਣਾ ਸਕਦੇ ਹੋ। ਤੇ ਇਸ ਤਰ੍ਹਾਂ ਪਕਾਉਂਦੇ ਹੋਏ ਜਿਹੜਾ ਖੋਆ ਆਪਣਾ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ, ਇਸ ਤਰੀਕੇ ਨਾਲ ਹੋ ਗਿਆ। ਤੇ ਹੁਣ ਵੀ ਆਪਾਂ ਕੜਛੀ ਜਿਹੜੀ ਖੁਰਚਣਾ ਇਹਦੇ ਵਿੱਚ ਹਿਲਾਉਂਦੇ ਜਾਵਾਂਗੇ। ਹੌਲੀ ਹੌਲੀ ਇਹਨੇ ਹੋਰ ਗਾੜ੍ਹਾ ਹੋ ਜਾਣਾ ਹੈ। ਤੁਸੀਂ ਬਿਲਕੁਲ ਬੱਤ ਤੇ ਹੀ ਹੈ ਜਿਹੜਾ ਇਹਨੂੰ ਨੀਚੇ ਉਤਾਰਨਾ ਹੈ। ਇਸ ਤਰ੍ਹਾਂ ਆਪਾਂ ਲਗਾਤਾਰ ਚਲਾਉਂਦੇ ਹੋਏ ਪਕਾ ਲਵਾਂਗੇ। ਕਾਫੀ ਟਾਈਮ ਲੱਗ ਜਾਂਦਾ ਇਹਨੂੰ ਪਕਾਉਣ ਦੇ ਵਿੱਚ, ਪਰ ਟੇਸਟੀ ਬਹੁਤ ਜ਼ਿਆਦਾ ਬਣਦਾ ਹੈ। ਬਿਲਕੁਲ ਹਲਵਾਈ ਦੀ ਤਰ੍ਹਾਂ ਜਿਹੜੀ ਬਰਫੀ ਤੁਹਾਡੀ ਜੰਮ ਕੇ ਤਿਆਰ ਹੋਊਗੀ। ਲਗਾਤਾਰ ਆਪਾਂ ਇਹਨੂੰ ਪਕਾਉਂਦੇ ਜਾਵਾਂਗੇ ਤੇ ਚੀਨੀ ਆਪਾਂ ਜਿਹੜੀ ਲੋੜ ਦੇ ਅਨੁਸਾਰ ਪਾਵਾਂਗੇ। ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ 4 ਕਿਲੋ ਦੁੱਧ ਦੇ ਵਿੱਚੋਂ ਜਿਹੜਾ 1 ਕਿਲੋ ਖੋਆ ਨਿਕਲਦਾ ਹੈ, 1 ਕਿਲੋ ਦੁੱਧ ਦੇ ਵਿੱਚੋਂ ਪਾਈਆ ਖੋਆ ਨਿਕਲ ਜਾਂਦਾ ਜੇਕਰ ਦੁੱਧ ਵਧੀਆ ਹੋਵੇ। ਉਸੇ ਹਿਸਾਬ ਨਾਲ ਤੁਸੀਂ ਮਿੱਠਾ ਹੈ ਜਿਹੜਾ ਇਹਦੇ ਵਿੱਚ ਐਡ ਕਰਨਾ ਹੈ। ਜਿੰਨੀ ਕੁ ਤੁਹਾਨੂੰ ਮਤਲਬ ਸਵਾਦ ਦੇ ਅਨੁਸਾਰ ਟੇਸਟ ਪਸੰਦ ਹੈ, ਉਸ ਹਿਸਾਬ ਨਾਲ ਆਪਾਂ ਮਿੱਠਾ ਐਡ ਕਰ ਦੇਵਾਂਗੇ ਤੇ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਰਵਾਂਗੇ ਤੇ ਪਕਾਉਂਦੇ ਜਾਵਾਂਗੇ ਲਗਾਤਾਰ। ਮੈਂ ਮੱਝ ਦਾ ਦੁੱਧ ਲਿਆ, ਮਿੱਠਾ ਹੁੰਦਾ ਹੈ, ਇਸ ਲਈ ਇਹਦੇ ਵਿੱਚ ਮਿੱਠਾ ਘੱਟ ਪੈਂਦਾ ਹੈ। ਗਾਂ ਦੇ ਦੁੱਧ ਦੇ ਵਿੱਚ ਮਿੱਠਾ ਹੈ ਜਿਹੜਾ ਜ਼ਿਆਦਾ ਪੈ ਜਾਂਦਾ ਹੈ। ਤੇ ਆਪਣਾ ਬਿਲਕੁਲ ਗਾੜ੍ਹਾ ਹੋ ਗਿਆ ਖੋਆ, ਇਸ ਤਰੀਕੇ ਨਾਲ ਹੋ ਗਿਆ। ਜਦੋਂ ਇਸ ਤਰੀਕੇ ਨਾਲ ਹੋ ਗਿਆ, ਉਸ ਟਾਈਮ ਤੇ ਤੁਸੀਂ ਇਹਦੇ ਵਿੱਚ ਚੀਨੀ ਹੈ ਜਿਹੜੀ ਐਡ ਕਰ ਦੇਣੀ ਆ।
ਤੁਸੀਂ ਚੀਨੀ ਨੂੰ ਜ਼ਿਆਦਾ ਨਹੀਂ ਪਕਾਉਣਾ ਚਾਹੁੰਦੇ ਤਾਂ ਤੁਸੀਂ ਉਹਨੂੰ ਚੀਨੀ ਨੂੰ ਪੀਸ ਲਓ, ਤਾਂ ਕਿ ਤੁਹਾਡੀਆਂ ਚੀਨੀ ਦੀਆਂ ਡਲੀਆਂ ਨਾ ਰਹਿਣ ਖੋਏ ਦੇ ਵਿੱਚ। ਲਗਾਤਾਰ ਆਪਾਂ ਚਲਾਉਂਦੇ ਰਵਾਂਗੇ ਤੇ ਥੋੜ੍ਹੀ ਥੋੜ੍ਹੀ ਕਰਕੇ ਚੀਨੀ ਐਡ ਕਰਦੇ ਰਵਾਂਗੇ। ਬਿਲਕੁਲ ਗਰਮ ਹੋਣਾ ਚਾਹੀਦਾ ਹੈ, ਨਹੀਂ ਤਾਂ ਚੀਨੀ ਦੀਆਂ ਡਲੀਆਂ ਜਿਹੜੀਆਂ ਖੋਏ ਦੇ ਵਿੱਚ ਰਹਿ ਜਾਂਦੀਆਂ। ਜੇ ਰਹਿ ਵੀ ਜਾਂਦੀਆਂ, ਵੈਸੇ ਟੇਸਟੀ ਲੱਗਦੀਆਂ ਹੈ, ਕਈਆਂ ਨੂੰ ਨਹੀਂ ਪਸੰਦ ਹੁੰਦੀਆਂ, ਬਿਲਕੁਲ ਘੁਲੀ ਹੋਈ ਚੀਨੀ ਪਸੰਦ ਹੈ, ਤਾਂ ਉਹ ਚੀਨੀ ਨੂੰ ਪੀਸ ਕੇ ਵੀ ਪਾ ਸਕਦੇ ਨੇ। ਇਸ ਤਰ੍ਹਾਂ ਆਪਾਂ ਚੀਨੀ ਜਦੋਂ ਪਾਉਣੀ ਆ, ਉਸ ਤਰ੍ਹਾਂ ਤੁਸੀਂ ਇੱਕ ਕੜਾਹੀ ਆ ਉਦੋਂ ਵੀ ਬਿਲਕੁਲ ਨਹੀਂ ਛੱਡਣੀ ਹੈਗੀ, ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈ। ਜਦੋਂ ਲਾਸਟ 'ਤੇ ਤੁਹਾਡਾ ਖੋਆ ਬਣ ਕੇ ਤਿਆਰ ਹੋ ਗਿਆ, ਤੁਸੀਂ ਥੱਲੇ ਉਤਾਰ ਲਿਆ। ਗਰਮ ਗਰਮ ਦੇ ਵਿੱਚ ਇੱਕ ਕੜਛੀ ਆ ਜਾਂ ਉਸ ਤੋਂ ਘੱਟ ਘਿਓ ਪਾ ਦੇਣਾ ਹੈ। ਮੈਂ 2-4 ਚਮਚ ਆ ਜਿਹੜਾ ਘਿਓ ਪਾਇਆ ਇਹਦੇ ਵਿੱਚ। ਖੋਆ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਬਰਫੀ ਜਮਾਉਣ ਵਾਸਤੇ ਥਾਲ ਲਿਆ ਹੈ। ਤੁਸੀਂ ਥਾਲ ਦਾ ਸਿੱਧਾ ਪਾਸਾ ਵੀ ਲੈ ਸਕਦੇ ਹੋ, ਮੈਂ ਪੁੱਠਾ ਪਾਸਾ ਲਿਆ। ਇਹਦੇ ਨਾਲ ਬਰਫੀ ਹੈ ਜਿਹੜੀ ਆਸਾਨੀ ਦੇ ਨਾਲ ਨਿਕਲ ਜਾਂਦੀ ਆ। ਤੁਸੀਂ ਬਰਫੀ ਜਮਾਉਣ ਟਾਈਮ ਇਸ ਗੱਲ ਨੂੰ ਧਿਆਨ ਵਿੱਚ ਰੱਖਣਾ ਹੈ ਕਿ ਜਦੋਂ ਤੁਸੀਂ ਬਰਫੀ ਜਮਾਉਣੀ ਆ ਤਾਂ ਉਹਦੇ ਹੱਥ ਦੇ ਵਿੱਚ ਗੋਲੀ ਜਿਹੀ ਵੱਟ ਕੇ ਦੇਖ ਲੈਣੀ ਹੈ। ਜੇ ਗੋਲੀ ਵੱਟੀ ਜਾਂਦੀ ਆ, ਮਤਲਬ ਬਰਫੀ ਜੰਮਣ ਲਈ ਬਿਲਕੁਲ ਤਿਆਰ ਆ ਆਪਣਾ ਖੋਆ। ਥੋੜ੍ਹਾ ਕੋਸਾ ਹੋਣ 'ਤੇ ਆਪਾਂ ਥਾਲ ਦੇ ਉੱਪਰ ਇਹਨੂੰ ਸੈੱਟ ਕਰ ਲਵਾਂਗੇ। ਹੱਥ 'ਤੇ ਤੁਸੀਂ ਲਿਫਾਫਾ ਵੀ ਪਾ ਸਕਦੇ ਹੋ। ਹਾਲੇ ਥੋੜ੍ਹਾ ਜਿਹਾ ਗਰਮ ਆ, ਇਸ ਲਈ ਹੱਥ ਨਹੀਂ ਲੱਗਦਾ ਹੈਗਾ। ਲਿਫਾਫੇ ਨਾਲ ਇੱਦਾਂ ਹੁੰਦਾ ਹੈ ਕਿ ਬਿਲਕੁਲ ਪਲੇਨ ਹੋ ਜਾਣਾ ਇਹਨੇ ਉੱਪਰੋਂ। ਆਪਾਂ ਇਹਨੂੰ ਸੈੱਟ ਕਰ ਲਵਾਂਗੇ ਹੱਥ ਦੇ ਨਾਲ। ਤੁਹਾਡੇ ਕੋਲ ਬਰਫੀ ਜਮਾਉਣ ਵਾਲੀ ਟਰੇ ਹੈਗੀ ਹੈ, ਤੁਸੀਂ ਉਹਦੇ ਨਾਲ ਵੀ ਹੈ ਜਿਹੜੇ ਉਹਦੇ ਵਿੱਚ ਵੀ ਬਰਫੀ ਜਮਾ ਸਕਦੇ ਹੋ। ਤੁਸੀਂ ਕੋਈ ਵੀ ਡਰਾਈ ਫਰੂਟ ਇਹਦੇ ਉੱਪਰ ਪਾਉਣਾ ਚਾਹੁੰਦੇ ਹੋ, ਕਾਜੂ, ਬਦਾਮ, ਦਾਖਾਂ, ਉਹ ਵੀ ਤੁਸੀਂ ਇਹਦੇ ਉੱਪਰ ਪਾ ਸਕਦੇ ਹੋ। ਮੈਂ ਕਾਜੂ ਬਦਾਮ ਵਗੈਰਾ ਨਹੀਂ ਪਾਏ ਹੈਗੇ। ਇਹਦੇ ਉੱਪਰ ਚਾਂਦੀ ਦਾ ਵਰਕ ਆ ਜਿਹੜਾ ਲਗਾਉਂਗੀ। ਤੁਸੀਂ ਚਾਂਦੀ ਸੋਨੇ ਦਾ ਵਰਕ ਜਿਹੜਾ ਵੀ ਲਗਾਉਣਾ ਚਾਹੁੰਦੇ ਹੋ, ਇਹਦੇ ਉੱਪਰ ਲਗਾ ਸਕਦੇ ਹੋ। ਤੇ ਇਸ ਤਰ੍ਹਾਂ ਆਪਣੀ ਬਰਫੀ ਹੈ ਜਿਹੜੀ ਸੈੱਟ ਹੋ ਗਈ ਆ। ਇਸ ਤਰ੍ਹਾਂ ਹਲਕੇ ਹੱਥਾਂ ਦੇ ਨਾਲ ਤੁਸੀਂ ਚਾਂਦੀ ਦਾ ਵਰਕ ਇਹਦੇ ਉੱਪਰ ਲਗਾ ਲੈਣਾ, ਆਪਣੇ ਆਪ ਇਹਨੇ ਅਬਜ਼ਰਬ ਕਰ ਲੈਣਾ। ਬਹੁਤਾ ਜ਼ਿਆਦਾ ਪ੍ਰੈਸ ਨਹੀਂ ਕਰਨਾ ਹੈਗਾ, ਫਿਰ ਜੇ ਪ੍ਰੈਸ ਕਰੋਗੇ ਉਹਦੇ ਵਿੱਚ ਤੇੜਾਂ ਜਿਹੀਆਂ ਜ਼ਿਆਦਾ ਆ ਜਾਂਦੀਆਂ। ਇਸ ਤਰ੍ਹਾਂ ਆਪਣਾ ਲੱਗ ਕੇ ਤਿਆਰ ਹੋ ਗਿਆ ਤੇ ਬਾਕੀ ਬਰਫੀ ਤੇ ਵੀ ਆਪਾਂ ਇਸੇ ਤਰ੍ਹਾਂ ਹੀ ਲਗਾ ਦੇਵਾਂਗੇ ਤੇ ਇਹਨੂੰ 5-6 ਘੰਟੇ ਲਈ ਸਾਈਡ ਤੇ ਰੱਖ ਦੇਵਾਂਗੇ, ਕਿਉਂਕਿ ਸਰਦੀ ਦਾ ਟਾਈਮ 'ਚ ਘੱਟ ਲੋੜ ਪੈਂਦੀ ਹੈ। ਜਦੋਂ ਗਰਮੀ ਹੋਵੇ ਉਸ ਟਾਈਮ ਤੇ ਤੁਸੀਂ ਇਹਨੂੰ 12 ਘੰਟੇ ਆ ਜਿਹੜਾ ਸਾਈਡ ਤੇ ਰੱਖ ਦੇਵੋ ਤੇ ਬਰਫੀ ਜੰਮ ਕੇ ਤਿਆਰ ਹੋ ਜਾਊਗੀ। ਇਹਨੂੰ ਫਰਿੱਜ ਵਗੈਰਾ ਕਿਤੇ ਨਹੀਂ ਰੱਖਣਾ ਹੈਗਾ, ਤੁਸੀਂ ਸਿਰਫ ਰੂਮ ਟੈਂਪਰੇਚਰ ਤੇ ਕਿਸੇ ਕਮਰੇ ਦੇ ਵਿੱਚ ਇਹਨੂੰ ਢੱਕ ਕੇ ਸਾਈਡ ਤੇ ਰੱਖ ਦਿਓ ਤੇ 5-6 ਘੰਟੇ ਬਾਅਦ ਆ ਬਰਫੀ ਹੈ ਜਿਹੜੀ ਕੱਟ ਲਵੋ। ਬਰਫੀ ਆਪਣੀ ਬਿਲਕੁਲ ਪਰਫੈਕਟ ਜੰਮ ਗਈ ਹੈ ਤੇ ਚਾਕੂ ਦੀ ਹੈਲਪ ਦੇ ਨਾਲ ਆਪਾਂ ਇਹਨੂੰ ਕੱਟ ਲਵਾਂਗੇ। ਇਸ ਤਰ੍ਹਾਂ ਚੌਰਸ ਮੈਂ ਕੱਟੀ ਹੈ, ਤੁਸੀਂ ਕੋਈ ਵੀ ਸ਼ੇਪ ਦੇ ਵਿੱਚ ਕੱਟ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਤੇ ਪਰਫੈਕਟ ਆਪਣੀ ਬਰਫੀ ਜੰਮ ਕੇ ਤਿਆਰ ਹੋਈ ਆ। ਨਾ ਹੀ ਜ਼ਿਆਦਾ ਢਿੱਲੀ ਆ ਤੇ ਨਾ ਹੀ ਜ਼ਿਆਦਾ ਟਾਈਟ ਆ। ਇਸ ਤਰ੍ਹਾਂ ਬਰਫੀ ਬਣਾਓਗੇ ਤਾਂ ਤੁਹਾਡੀ ਬਰਫੀ ਹੈ ਜਿਹੜੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ, ਚੰਗੀਆਂ ਚੰਗੀਆਂ ਵੀਡੀਓਜ਼ ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਨਾਲ ਘੰਟੀ ਵਾਲਾ ਬਟਨ ਦਬਾ ਲਓ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਸਾਰੀ ਰੈਸਪੀ ਆ ਤੁਸੀਂ ਪੂਰੀ ਦੇਖਿਆ ਕਰੋ, ਤਾਂ ਕਿ ਸਾਰੀ ਰੈਸਪੀ ਦਾ ਤੁਹਾਨੂੰ ਪ੍ਰੋਪਰ ਪਤਾ ਚੱਲ ਸਕੇ। Thank you ਜੀ, ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।